ਖਨੌਰੀ ਬਾਰਡਰ ਤੋਂ ਪਹਿਲਾਂ ਇਹ ਟੋਲ ਪਲਾਜ਼ਾ ਪੈਂਦਾ ਹੈ ਤੇ ਤੁਸੀਂ ਇਸ ਵਕਤ ਤਸਵੀਰਾਂ ਦੇਖ ਲਿਓ ਬਾਈ ਜੀ। ਤੁਹਾਨੂੰ ਅੱਜ ਸੜਕਾਂ ਦੇ ਉੱਤੇ ਖਨੌਰੀ ਪਾਸੇ ਨੂੰ ਆਉਣ ਵੇਲੇ ਦਿੱਕਤ ਹੋ ਸਕਦੀ ਹੈ, ਜਿਹੜੇ ਵੈਸੇ ਵੀ ਰੂਟੀਨ ਦੇ ਵਿੱਚ ਆਉਂਦੇ ਨੇ। ਸੋ ਤਸਵੀਰਾਂ ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ। ਇਹ ਸਰਕਾਰੀ ਬੱਸਾਂ ਨਹੀਂ ਹੈਗੀਆਂ, ਉਹ ਸਰਕਾਰ ਦੀਆਂ ਰੈਲੀਆਂ ਵਾਂਗੂ ਬਾਈ ਜੀ ਬੱਸਾਂ ਤੋਰ ਲੀਆਂ, ਇਕੱਠ ਹੈ ਹੀ ਨਹੀਂ। ਇਹ ਦਿਹਾੜੀਆਂ ਤੇ 5-500 ਰੁਪਇਆ ਦੇ ਕੇ ਲਿਆਂਦੇ ਹੋਏ ਲੋਕ ਨਹੀਂ ਨੇ, ਇਹ ਆਪ ਮੁਹਾਰੇ ਦੁਖੀ ਲੋਕ ਨੇ, ਸਰਕਾਰਾਂ ਦੇ ਸਤਾਏ ਹੋਏ ਲੋਕ ਨੇ।
ਤੇ ਉਹਨਾਂ ਦੀ ਮਨ ਦੀ ਜਿਹੜੀ ਇੱਛਾ ਸੀ ਕਿ ਲੋਕ ਮੇਰੇ ਦਰਸ਼ਨ ਕਰਨ ਨਾ ਆਉਣ, ਮੈਂ ਲੋਕਾਂ ਦੇ ਦਰਸ਼ਨ ਕਰਨੇ ਆ।
ਲੱਗਦਾ ਵੀ ਜੜ੍ਹਾਂ ਹਿੱਲਣਗੀਆਂ ਅੱਜ ਦੇ ਇਸ ਇਕੱਠ ਦੇ ਨਾਲ ਜੀ।
ਜੀ ਬਹੁਤ ਵੱਡਾ ਇਕੱਠ ਹੈ।
ਲੋਕਾਂ ਨੇ ਇੱਕ ਗੱਲ ਕਹੀ, ਕਹਿੰਦੇ ਜੁਰਤ ਦਿਖਾਤੀ ਜੀ ਭਗਵੰਤ ਮਾਨ ਨੇ, ਪੋਸਟਾਂ ਪਾ ਰਹੇ ਜੀ ਭਗਵੰਤ ਮਾਨ ਤੇ ਜਿੰਨੇ ਵੀ ਸਮਰਥਕ ਨੇ ਜੀ ਪੋਸਟਾਂ ਪਾ ਰਹੇ, ਕਹਿੰਦੇ ਆਹ ਹੁੰਦੀ ਜੁਰਤ, ਇਹ ਆ ਸਾਡਾ ਪੰਜਾਬ ਦਾ ਮੁੱਖ ਮੰਤਰੀ ਜਿਹਨੇ ਜੁਰਤ ਦਿਖਾਈ।
ਇਹਦੀ ਜ਼ਰੂਰਤ ਇਹ ਵੀ ਸੀ ਵੀ 26 ਤਰੀਕ ਨੂੰ ਸਾਡੇ ਕਿਸਾਨ ਆਗੂ ਨੂੰ ਮਰਨ ਵਰਤ ਤੇ ਬੈਠਣ ਤੋਂ ਪਹਿਲਾਂ ਹੀ ਰਾਤ ਨੂੰ ਚੱਕ ਲਿਆ, ਹੁਣ ਕਿਉਂ ਨਹੀਂ ਚੱਕ ਲੈਂਦਾ? ਤੇ ਜ਼ਰੂਰਤ ਤਾਂ ਹੁਣ ਦੇਖਾਂਗੇ ਨਾ, ਦਿਖਾਵੇ ਉੱਤੋਂ ਚੱਕ ਕੇ।
ਜਥੇਬੰਦੀਆਂ ਨੂੰ ਵੀ ਲੋਕ ਕਹਿ ਰਹੇ ਆ ਵੀ ਜਥੇਬੰਦੀਆਂ ਵੀ ਭਾਈ ਇਕੱਠੀਆਂ ਨਹੀਂ ਹੋ ਰਹੀਆਂ।
ਜਥੇਬੰਦੀ ਨੂੰ ਇਕੱਠਾ ਹੋਣਾ ਬਹੁਤ ਜ਼ਰੂਰੀ ਆ।
ਪਰ ਉਹ ਕਹਿੰਦੇ ਜੀ ਉਹ ਤਾਂ ਬਿਆਨ ਇਹੋ ਜਿਹੇ ਦਿੰਦੇ ਆ ਜੀ, ਕਹਿੰਦੇ ਅਸੀਂ ਥੋੜ੍ਹੀ ਬਿਠਾਇਆ ਸੀ ਮਰਨ ਨੂੰ।
ਪਰ ਜਦ ਦਿੱਲੀ ਗਏ ਵੀ ਤਜਰਬੇ ਤਾਂ ਸਾਰੇ ਮਰਨੇ ਗਏ ਸੀ, ਇਹ ਵੀ ਉਹੀ ਮੋਰਚਾ ਦਿੱਲੀ ਵਾਲਾ ਹੀ।
ਜਿਹੜਾ ਮੋਦੀ ਸਰਕਾਰ ਅੱਖਾਂ ਮੂੰਦ ਕੇ ਬੈਠਾ ਹੈ, ਉਹਨੂੰ ਅੱਖਾਂ ਖੋਲ ਕੇ ਵੇਖ ਲੈਣਾ ਚਾਹੀਦਾ ਵੀ ਪੂਰਾ ਪੰਜਾਬ ਜਿਹੜਾ ਉਹ ਇੱਕ ਮੁੱਠ ਹੈ ਤੇ ਪੂਰਾ ਪੰਜਾਬ ਜਿਹੜਾ ਕਿਸਾਨੀ ਸੰਘਰਸ਼ ਦੇ ਨਾਲ ਹੈ। ਕਿਤੇ ਮਨ 'ਚ ਭੁਲੇਖਾ ਪਾਲ ਲਵੇ ਵੀ ਸੜਕਾਂ ਦੇ ਉੱਤੇ ਬੈਠੇ ਇਕੱਲੇ ਕਿਸਾਨ ਨੇ, ਕਿਸਾਨ ਨਹੀਂ, ਹਰ ਵਰਗ ਸਾਡੇ ਨਾਲ ਹੈ ਤੇ ਮੋਦੀ ਨੂੰ ਝੁਕਾ ਕੇ ਛੱਡਾਂਗੇ, ਆਪਣੇ ਹੱਕ ਲੈ ਕੇ ਰਹਾਂਗੇ।
ਤੇ ਹੁਣ ਉਹਨੂੰ ਚੱਕਣ ਵਾਸਤੇ ਇਹਨਾਂ ਨੂੰ ਪਤਾ ਨਹੀਂ ਸੈਂਕੜੇ ਲੋਕਾਂ ਨੂੰ ਕਿਵੇਂ ਮਾਰਨਾ ਪਊਗਾ, ਫੇਰ ਉਹਦੀ ਲਾਸ਼ ਜਿਹੜੀ ਲੈ ਕੇ ਆ ਸਕਦਾ। ਨਹੀਂ ਇਹਨੂੰ ਨਾ ਜਿਉਂਦਾ ਤੇ ਨਾ ਮੁਰਦਾ, ਇਹਨੂੰ ਬਿਲਕੁਲ ਨਹੀਂ ਉਹ ਮਿਲੂਗਾ ਸਾਡਾ ਆਗੂ। ਉਹ ਲੋਕਾਂ ਦਾ ਆਗੂ ਆ, ਹੁਣ ਕਿਸੇ ਦਾ ਨਹੀਂ ਰਿਹਾ, ਨਾ ਉਹ ਕਿਸੇ ਜਥੇਬੰਦੀ ਦਾ ਰਿਹਾ, ਨਾ ਕਿਸੇ ਇਲਾਕੇ ਦਾ ਰਿਹਾ ਤੇ ਨਾ ਕਿਸੇ ਪਿੰਡ ਦਾ ਰਿਹਾ।
ਸਤਿ ਸ਼੍ਰੀ ਅਕਾਲ ਜੀ, Punjabi Lok Channel ਵੇਖ ਰਹੇ ਹੋ ਤੇ ਇਸ ਵਕਤ ਖਨੌਰੀ ਤੋਂ ਤੁਹਾਡੇ ਨਾਲ ਜੁੜੇ ਆ। ਖਨੌਰੀ ਬਾਰਡਰ ਤੋਂ ਪਹਿਲਾਂ ਇਹ ਟੋਲ ਪਲਾਜ਼ਾ ਪੈਂਦਾ ਹੈ ਤੇ ਤੁਸੀਂ ਇਸ ਵਕਤ ਤਸਵੀਰਾਂ ਦੇਖ ਲਿਓ ਬਾਈ ਜੀ। ਤੁਹਾਨੂੰ ਅੱਜ ਸੜਕਾਂ ਦੇ ਉੱਤੇ ਖਨੌਰੀ ਪਾਸੇ ਨੂੰ ਆਉਣ ਵੇਲੇ ਦਿੱਕਤ ਹੋ ਸਕਦੀ ਹੈ, ਜਿਹੜੇ ਵੈਸੇ ਵੀ ਰੂਟੀਨ ਦੇ ਵਿੱਚ ਆਉਂਦੇ ਨੇ, ਕਿਉਂਕਿ ਅੱਜ ਮਹਾ ਪੰਚਾਇਤ ਹੋਣ ਜਾ ਰਹੀ ਹੈ ਤੇ ਵੱਡੇ ਇਕੱਠ ਵੇਖਣ ਨੂੰ ਮਿਲ ਰਹੇ ਨੇ। ਵੱਖ-ਵੱਖ ਥਾਵਾਂ ਤੋਂ ਪੁਲਿਸ ਨੇ ਸੜਕਾਂ ਜਾਮ ਹੋਣ ਕਰਕੇ ਰਸਤੇ ਡਾਈਵਰਟ ਕੀਤੇ ਨੇ ਤੇ ਉਹਨਾਂ ਥਾਣੀ ਹੁੰਦੇ ਹੋਏ ਕਿਸਾਨ ਜਿਹੜੇ ਹੈਗੇ ਨੇ ਉਹ ਅੱਜ ਖਨੌਰੀ ਬਾਰਡਰ ਪਹੁੰਚ ਰਹੇ ਨੇ। ਰਸਤੇ ਦੇ ਵਿੱਚ ਟੋਲ ਪਲਾਜ਼ੇ ਦੇ ਲਾਗੇ ਚਾਹ ਦਾ ਲੰਗਰ ਜਿਹੜਾ ਲਗਾਇਆ ਗਿਆ ਤੇ ਉੱਥੇ ਵੀ ਤੁਸੀਂ ਵੇਖ ਸਕਦੇ ਹੋ ਠੰਡ ਬਹੁਤ ਹੈ ਤੇ ਧੁੰਦ ਵੀ ਬਹੁਤ ਪੈ ਰਹੀ ਹੈ। ਜਿਹੜੇ ਖਨੌਰੀ ਨੂੰ ਆਉਣ ਵਾਲੇ ਨੇ ਉਹਨਾਂ ਨੂੰ ਵੀ ਬੇਨਤੀ ਹੈ ਬਾਈ ਜੀ, ਬੜੇ ਆਰਾਮ ਦੇ ਨਾਲ ਆਇਓ, ਕਿਉਂਕਿ ਰਸਤੇ ਦੇ ਵਿੱਚ ਕਾਫੀ ਜ਼ਿਆਦਾ ਧੁੰਦ ਵੀ ਹੈ।
ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਖਨੌਰੀ ਦੇ ਲਾਗੇ ਦੀਆਂ ਤੋਂ ਵੱਖ-ਵੱਖ ਥਾਵਾਂ ਤੋਂ ਵੀਰ ਪੁੱਜ ਰਹੇ ਨੇ। ਸੋ ਉਸ ਤੋਂ ਪਹਿਲਾਂ ਹੀ ਬਾਰਡਰ ਦੇ ਲਾਗੇ ਤਸਵੀਰ ਬਣਾਈ ਹੋਈ ਹੈ ਪੰਜਾਬ ਬੰਦ ਦੀ, ਉਦੋਂ ਦੀ ਪਈ ਹੈ ਤਸਵੀਰ। ਇਹ ਜਿਹੜਾ ਪੋਸਟਰ ਹੈ 30 ਦਸੰਬਰ ਨੂੰ ਜਦੋਂ ਪੰਜਾਬ ਬੰਦ ਸੀਗਾ। ਤਾਂ ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਜੀ ਤੁਸੀਂ?
ਮੰਡੀ ਗੋਬਿੰਦਗੜ੍ਹ, ਫਤਿਹਗੜ੍ਹ ਸਾਹਿਬ ਜੀ।
ਤੇ ਕਿੰਨਾ ਕੁ ਰਸਤੇ ਦੇ ਵਿੱਚ ਜਾਮ ਮਿਲਿਆ ਜੀ?
ਰਸਤਾ ਸਾਨੂੰ ਮਿਲਿਆ ਜੀ ਆਪਣੇ ਇਹਦੇ ਕੋਲੇ ਆ ਕੇ ਪਾਤੜਾਂ ਦੇ। ਰਸਤਾ ਹਾਂ, ਬਹੁਤ ਵੱਡਾ ਜਾਮ ਜੀ, ਬਹੁਤ ਵੱਡਾ ਇਕੱਠ ਹੈ।
ਮਤਲਬ ਕਿ ਕਾਫੀ ਵੱਡਾ ਇਕੱਠ। ਠੀਕ ਹੈ।
ਹਾਂ ਜੀ, ਆ ਪਾਤੜਾਂ ਤੋਂ ਲੈ ਕੇ ਖਨੌਰੀ ਤੱਕ ਜਾਮ ਹੀ ਜਾਮ ਹੈ।
ਤੇ ਠੰਡ ਹੈ, ਠੰਡ ਦੇ ਬਾਵਜੂਦ ਵੀ ਇਕੱਠ ਹੋ ਰਿਹਾ।
ਹਾਂ ਜੀ ਹਾਂ, ਬਿਲਕੁਲ ਹੋ ਰਿਹਾ ਜੀ, ਕਿੰਨੀ ਸੰਗਤ ਆ ਰਹੀ ਹੈ।
ਇੱਕ ਗੱਲ ਇਹ ਕਹਿੰਦੀ ਸਰਕਾਰਾਂ ਕਹਿੰਦੀਆਂ ਜੀ ਅਸੀਂ ਲੋਕਾਂ ਦੇ ਲਈ ਅਸੀਂ ਸਾਰਾ ਕੁਝ ਕਰਦੇ, ਚਾਹੇ ਉਹ ਪੰਜਾਬ ਦੀ ਸਰਕਾਰ ਹੈ ਜੀ, ਚਾਹੇ ਉਹ ਸੈਂਟਰ ਦੀ ਸਰਕਾਰ ਹੈ, ਪਰ ਅੱਜ ਠੰਡ ਦੇ ਵਿੱਚ ਲੋਕਾਂ ਨੂੰ ਇੱਥੇ ਤੱਕ ਲਿਆਉਣਾ ਕਿਵੇਂ ਮੰਨਦੇ ਹੋ ਇਸ ਚੀਜ਼ ਨੂੰ ਤੁਸੀਂ?
ਬਹੁਤ ਇਕੱਠ ਹੈ ਜੀ, ਬਹੁਤ ਜ਼ਿਆਦਾ ਇਕੱਠ ਹੈ। ਦਿੱਕਤਾਂ ਦਾ ਸਾਹਮਣਾ, ਠੰਡ ਦਾ ਸਾਹਮਣਾ ਕਰਦੇ ਹੋਏ ਫਿਰ ਵੀ ਕਿਸਾਨ ਪਹੁੰਚੇ ਨੇ ਇੱਥੇ।
ਉਹਨਾਂ ਦੀ ਹਮਦਰਦੀ ਕਰ ਰਹੇ ਨੇ ਜੀ ਲੋਕ, ਇੰਨੀ ਉਹ ਬੈਠੇ ਨੇ ਮੋਰਚੇ ਤੇ
ਨਹੀਂ, ਇਹ ਸਰਕਾਰਾਂ ਨੂੰ ਨਹੀਂ ਦਿਖਦਾ। ਮੈਂ ਇਹ ਕਹਿੰਦਾ ਜੀ ਵੀ ਸਰਕਾਰਾਂ ਤਾਂ ਕਹਿੰਦੀਆਂ ਅਸੀਂ ਲੋਕਾਂ ਲਈ ਦੀਆਂ ਚੁਣੀਆਂ ਹੋਈਆਂ, ਲੋਕਾਂ ਲਈ ਕਰ ਰਹੇ ਹਾਂ ਆਪਾਂ।
ਕਰ ਰਹੇ ਆ ਜੀ। ਹਾਂ, ਪਰ ਕੋਈ ਨਹੀਂ ਸਰਕਾਰ ਸਾਡੇ ਵਾਸਤੇ ਕੋਈ ਕੁਛ ਨਹੀਂ ਕਰ ਰਹੀ। ਆਹ ਦਿਖੇ ਰਿਹਾ, ਜੇ ਲੋਕ ਤੰਗ ਪਰੇਸ਼ਾਨ ਨੇ ਤਾਂ ਹੀ ਆ ਰਹੇ ਨੇ। ਜੇ ਲੋਕ ਤੰਗ ਪਰੇਸ਼ਾਨ ਨਾ ਹੋਣ, ਘਰਾਂ ਚੋਂ ਨਿਕਲ ਕੇ ਕਾਹਦੇ ਆਉਣ? ਇਹਨਾਂ ਦੀ ਮਦਦ ਦੇ ਬੱਚਾ ਰਹੇ ਨੇ।
ਜਥੇਬੰਦੀਆਂ ਨੂੰ ਵੀ ਲੋਕ ਕਹਿ ਰਹੇ ਆ ਵੀ ਜਥੇਬੰਦੀਆਂ ਵੀ ਭਾਈ ਇਕੱਠੀਆਂ ਨਹੀਂ ਹੋ ਰਹੀਆਂ।
ਜਥੇਬੰਦੀ ਨੂੰ ਇਕੱਠਾ ਹੋਣਾ ਬਹੁਤ ਜ਼ਰੂਰੀ ਆ। ਜਿੰਨਾ ਚਿਰ ਇਹ ਇਕੱਠੇ ਨਹੀਂ ਹੋਣਗੇ, ਉਨਾ ਚਿਰ ਕੋਈ ਇਹਨਾਂ ਨੇ ਲੜ ਨਹੀਂ ਫੜਨਾ ਕਿਸੇ ਦਾ। ਜਥੇਬੰਦੀਆਂ ਨਾਲ ਇਕੱਠੇ ਹੋਣਾ ਬਹੁਤ ਜ਼ਰੂਰੀ ਆ। ਏਕੇ ਦੇ ਵਿੱਚ ਬਰਕਤ ਆ, ਜੇ ਏਕਾ ਕਰਨਗੇ ਤਾਂ ਸਭ ਕੁਝ ਬਣ ਜੂਗਾ।
ਪਰ ਉਹ ਕਹਿੰਦੇ ਜੀ ਉਹ ਤਾਂ ਬਿਆਨ ਇਹੋ ਜਿਹੇ ਦਿੰਦੇ ਆ ਜੀ, ਕਹਿੰਦੇ ਅਸੀਂ ਥੋੜ੍ਹੀ ਬਿਠਾਇਆ ਸੀ ਮਰਨ ਉੱਥੇ।
ਨਹੀਂ, ਉਹ ਤਾਂ ਸੁਣ ਲਏ ਅਸੀਂ ਵੀ ਕਹਿੰਦੇ ਵੀ ਅਸੀਂ ਮਰਨ ਨੂੰ ਨਹੀਂ ਬਿਠਾਇਆ, ਪਰ ਜਦ ਦਿੱਲੀ ਗਏ ਵੀ ਤਜਰਬੇ ਤਾਂ ਸਾਰੇ ਮਰਨੇ ਗਏ ਸੀ। ਇਹ ਵੀ ਉਹੀ ਮੋਰਚਾ ਦਿੱਲੀ ਵਾਲਾ ਹੀ, ਇਹ ਤਾਂ ਮੰਗ ਤਾਂ ਉਹੀ ਹੈ।
ਲੱਗਦਾ ਅੱਜ ਦੀ ਮਹਾਂਪੰਚਾਇਤ ਦੇ ਨਾਲ ਅਸਰ ਹੋਊਗਾ ਸਰਕਾਰ ਤੇ ਜੀ?
ਨਹੀਂ ਨਹੀਂ, ਅੱਜ ਨਹੀਂ ਹੋਊਗਾ ਜੀ, ਕਿਉਂ ਨਹੀਂ ਹੋਊਗਾ? ਦੁਨੀਆ ਦਿਖੂਗੀ ਜੋ ਵੀ ਹੈ, ਐਂ ਤਾਂ ਹੈ ਨਹੀਂ।
ਬਿਲਕੁਲ। ਸੋ ਬਿਲਕੁਲ ਜੀ, ਵੱਡੇ ਇਕੱਠ ਦੇ ਰੂਪ ਦੇ ਵਿੱਚ ਲੋਕ ਪੁੱਜੇ ਨੇ ਜੀ। ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜੀ।
ਕਿੱਥੋਂ ਆਏ ਜੀ ਤੁਸੀਂ?
ਹਾਂਜੀ, ਅਸੀਂ ਸਮਾਣਾ ਬਲਾਕ ਤੋਂ, ਮੈਂ ਪ੍ਰਧਾਨ ਹਾਂ BKU ਕ੍ਰਾਂਤੀਕਾਰੀ।
ਤੁਸੀਂ ਕਿੱਥੋਂ ਆਏ? ਠੀਕ ਹੈ ਜੀ। ਤੇ ਕਿਵੇਂ ਵੇਖਦੇ ਹੋ ਜੀ ਅੱਜ ਦੇ ਇਸ ਇਕੱਠ ਨੂੰ?
ਇਹ ਇਕੱਠ ਜੀ ਜਿਹੜਾ ਮੋਦੀ ਸਰਕਾਰ ਅੱਖਾਂ ਮੂੰਦ ਕੇ ਬੈਠਾ ਹੈ, ਉਹਨੂੰ ਅੱਖਾਂ ਖੋਲ ਕੇ ਵੇਖ ਲੈਣਾ ਚਾਹੀਦਾ ਵੀ ਪੂਰਾ ਪੰਜਾਬ ਜਿਹੜਾ ਉਹ ਇੱਕ ਮੁੱਠ ਹੈ ਤੇ ਪੂਰਾ ਪੰਜਾਬ ਜਿਹੜਾ ਕਿਸਾਨੀ ਸੰਘਰਸ਼ ਦੇ ਨਾਲ ਹੈ। ਕਿਤੇ ਮਨ 'ਚ ਭੁਲੇਖਾ ਪਾਲ ਲਵੇ ਵੀ ਸੜਕਾਂ ਦੇ ਉੱਤੇ ਬੈਠੇ ਇਕੱਲੇ ਕਿਸਾਨ ਨੇ, ਕਿਸਾਨ ਨਹੀਂ, ਹਰ ਵਰਗ ਸਾਡੇ ਨਾਲ ਹੈ ਤੇ ਮੋਦੀ ਨੂੰ ਝੁਕਾ ਕੇ ਛੱਡਾਂਗੇ, ਆਪਣੇ ਹੱਕ ਲੈ ਕੇ ਰਹਾਂਗੇ।
ਜਿਹੜੀਆਂ ਜਥੇਬੰਦੀਆਂ ਅਜੇ ਵੀ ਅੱਡ ਨੇ ਜੀ, ਤੇ ਉਹਨਾਂ ਦੇ ਵਿੱਚੋਂ ਵੀ ਬਹੁਤ ਸਾਰੇ ਵੀਰਾਂ ਦੇ ਨਾਲ ਜਦੋਂ ਗੱਲਬਾਤ ਅਸੀਂ ਕੀਤੀ ਵੀ ਹੈ, ਉਹ ਕਈਆਂ ਨੇ ਤਾਂ ਇਹ ਵੀ ਸਾਨੂੰ ਕਿਹਾ ਵੀ ਆਪਾਂ ਹੈ ਤਾਂ ਬਾਈ ਫਲਾਣੀ ਜਥੇਬੰਦੀ ਦੇ ਆ, ਪਰ ਆਪਾਂ ਡੱਲੇਵਾਲ ਸਾਹਿਬ ਦੇ ਇਨਸਾਨੀਅਤ ਦੇ ਤੌਰ ਤੇ ਆਏ ਆ, ਸਾਡੀ ਜਥੇਬੰਦੀ ਉਹ ਨਹੀਂ ਸਾਥ ਦਿੰਦੀ ਨਾ ਦੇਵੇ, ਪਰ ਲੋਕ ਆਪ ਮੁਹਾਰੇ ਉਹਨਾਂ ਜਥੇਬੰਦੀਆਂ ਦੇ ਵੀ ਤੁਰੇ ਆ ਜੀ।
ਐਦਾਂ ਦੀ ਜਿਹੜੇ ਲੋਕ ਨੇ, ਲੋਕ ਲੜਨਾ ਚਾਹੁੰਦੇ ਨੇ। ਸਾਡੇ ਚੁੱਲ੍ਹਿਆਂ ਦੀ ਲੜਾਈ ਆ, ਸਾਡੇ ਆਉਣ ਵਾਲੇ ਭਵਿੱਖ ਦੀ ਲੜਾਈ ਹੈ। ਲੋਕ ਜਾਣ ਚੁੱਕੇ ਨੇ ਪੰਜਾਬ ਦੇ। ਇਸ ਕਰਕੇ ਜਿਹੜੇ ਜਥੇਬੰਦੀਆਂ ਦੇ ਲੀਡਰ ਨੇ, ਉਹਨਾਂ ਦੇ ਮਨ 'ਚ ਜੇ ਕੋਈ ਗੱਲ ਹੋਏਗੀ, ਉਹਨਾਂ ਬਾਰੇ ਅਸੀਂ ਕੁਝ ਨਹੀਂ ਕਹਿਣਾ ਚਾਹੁੰਦੇ, ਪਰ ਅਸੀਂ ਆਮ ਪੰਜਾਬੀ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਇਹ ਕਿਸਾਨੀ ਸੰਘਰਸ਼ ਜਿਹੜਾ ਇਹ ਚੁੱਲ੍ਹਿਆਂ ਦੀ ਲੜਾਈ ਹੈ, ਇਹ ਸਾਰੇ ਇਕੱਠੇ ਹੋ ਕੇ ਲੜੋ। ਤੇ ਉਹਦਾ ਸਬੂਤ ਆਪਾਂ ਨੂੰ 31 ਤਰੀਕ ਨੂੰ ਪੰਜਾਬ ਬੰਦ ਦੇ ਵਿੱਚੋਂ ਵੀ ਮਿਲਿਆ ਹੈ। ਪੂਰਨ ਤੌਰ ਤੇ ਲੋਕਾਂ ਨੇ ਸਾਡਾ ਸਮਰਥਨ ਕਰਿਆ ਤੇ ਹੁਣ ਵੀ ਪੂਰਨ ਤੌਰ ਤੇ ਲੋਕ ਸਾਡਾ ਸਮਰਥਨ ਕਰ ਰਹੇ ਨੇ।
ਪਿੱਛੇ ਜਿਹਾ ਭਗਵੰਤ ਮਾਨ ਹੋਰਾਂ ਨੇ ਬਿਆਨ ਦਿੱਤਾ ਵੀ ਐਵੇਂ ਕਿਵੇਂ ਚੱਕ ਲਈਏ ਅਸੀਂ ਜੀ ਡੱਲੇਵਾਲ ਸਾਹਿਬ ਨੂੰ, ਵੀ ਇਹ ਤਾਂ ਕੇਂਦਰ ਦੀ ਸਰਕਾਰ ਤੇ ਉਹਨੂੰ ਬਿਆਨ ਨੂੰ ਕਿਵੇਂ ਵੇਖਦੇ ਹੋ ਜੀ?
ਉਹ ਤਾਂ ਇੰਝ ਵੀ ਹਾਥੀ ਦੇ ਖਾਣ ਦੇ ਦੰਦ ਹੋਰ ਤੇ ਦਿਖਾਣ ਦੇ ਹੋਰ। ਉਹ ਤਾਂ ਕਰਦੇ ਨੇ ਬਿਲਕੁਲ ਉਹੀ ਭੰਡਾਂ ਵਾਲੀਆਂ ਗੱਲਾਂ। ਜਿੱਦਣ 26 ਤਰੀਕ ਨੂੰ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਹਨ, ਉਦਣ ਕਿਵੇਂ ਚੱਕਿਆ ਸੀ ਉਹਨੇ? ਪਰ ਲੋਕਾਂ ਦਾ ਜਦੋਂ ਰੋਹ ਵੇਖਿਆ ਵੀ ਲੋਕ ਮੇਰੇ ਘਰ ਦੀਆਂ ਦੇਹਲੀਆਂ ਪੱਟ ਦੇਣਗੇ ਜੇਕਰ ਮੈਂ ਡੱਲੇਵਾਲ ਸਾਹਿਬ ਨੂੰ ਹੱਥ ਲਾਇਆ, ਉਹ ਰੋਹ ਨੂੰ ਵੇਖ ਕੇ ਉਹ ਪਿੱਛੇ ਹਟਿਆ, ਨਾ ਕਿ ਉਹ ਆਪਣੇ ਆਪ ਪਿੱਛੇ ਹਟਿਆ।
ਨਹੀਂ, ਉਹ ਤਾਂ ਕਹਿੰਦਾ ਮੈਂ ਪੰਜਾਬ ਦਾ ਪੁੱਤ ਆ ਜੀ ਵੀ ਆਪਾਂ ਤਾਂ।
ਬਿਲਕੁਲ ਨਹੀਂ, ਉਹ ਚੱਲਦਾ ਪਿਆ ਜੋ ਉਹਨੂੰ ਸੈਂਟਰ ਸਰਕਾਰ ਕਹਿ ਰਹੀ ਹੈ। ਜਿੱਦਣ ਸਾਡਾ ਸ਼ੁਭਕਰਨ ਮਰਿਆ, ਸਾਡੀ ਪੰਜਾਬ ਦੀ ਧਰਤੀ ਦੇ ਉੱਤੇ ਸ਼ਹੀਦ ਹੋਇਆ ਹੈ, ਉਦਣ ਇਹ ਸਾਡਾ ਜਿਹੜਾ ਪੰਜਾਬ ਦਾ ਪੁੱਤ ਕਿੱਥੇ ਸੀ? ਅਸੀਂ ਲਲਕਾਰੇ ਮਾਰਦੇ ਸੀ, ਗੁਹਾਰ ਲਾਉਂਦੇ ਸੀ ਵੀ ਪੰਜਾਬ ਦੀ ਧਰਤੀ ਤੇ ਆ ਕੇ ਸਾਡੇ ਹਰਿਆਣੇ ਦੀ ਜਿਹੜੀ ਪੁਲਿਸ ਹੈ ਉਹ ਮਾਰ ਰਹੀ ਹੈ, ਸਾਡੀ ਜਿਹੜੀ ਪੰਜਾਬ ਦੀ ਸਰਕਾਰ ਉਹ ਕਿੱਥੇ ਗਈ ਹੈ, ਸਾਡੀ ਪੰਜਾਬ ਪੁਲਿਸ ਕਿੱਥੇ ਗਈ ਹੈ? ਲੇਕਿਨ ਕਿਸੇ ਨੇ ਸਾਡੀ ਸਾਰ ਨਹੀਂ ਲਈ। ਸਾਡੇ ਉੱਥੇ ਨੌਜਵਾਨਾਂ ਦੇ ਹੱਡ ਕੁੱਟੇ ਗਏ, ਅੱਥਰੂ ਗੈਸ ਦੇ ਗੋਲੇ ਮਾਰੇ ਗਏ ਤੇ ਸਾਡਾ ਸ਼ੁਭਕਰਨ ਵੀਰ ਸ਼ਹੀਦ ਕੀਤਾ ਗਿਆ। ਲੇਕਿਨ ਇਸ ਪੰਜਾਬ ਦੀ ਸਰਕਾਰ ਨੇ, ਪੰਜਾਬ ਦੇ ਪੁੱਤ ਨੇ ਇੱਕ ਲਫ਼ਜ਼ ਵੀ ਕਿਸਾਨਾਂ ਵਾਸਤੇ ਬੋਲਿਆ ਤੱਕ ਨਹੀਂ। ਅਸੀਂ ਕਿਵੇਂ ਇਹਨੂੰ ਕਹਿ ਲਾਂਗੇ ਪੰਜਾਬ ਦਾ ਪੁੱਤ ਹੈ? ਇਹ ਸੈਂਟਰ ਦਾ ਪੁੱਤ ਹੈ ਤੇ ਸੈਂਟਰ ਦਾ ਹੀ ਰਹੂਗਾ।
ਬਹੁਤ ਸਾਰੇ ਲੋਕ ਜਦੋਂ 30 ਦਸੰਬਰ ਨੂੰ ਇਹ ਬੰਦ ਦੀ ਕਾਲ ਸੀਗੀ ਜੀ, ਉਦੋਂ ਆਪਣੇ ਪੰਜਾਬੀ ਭਰਾ ਵੀ ਇਹ ਗੱਲਾਂ ਕਹਿੰਦੇ ਨਜ਼ਰ ਆਏ। ਇੱਕ ਤਾਂ ਵੀਡੀਓ ਬਹੁਤ ਚੱਲੀ ਜੀ ਵੀ ਮੈਂ ਤਾਂ ਜੀ ਕੋਠੇ ਤੇ ਕਣਕ ਬੀਜ ਲੂੰਗਾ ਜੀ, ਤੁਸੀਂ ਕੌਣ ਹੁੰਦੇ ਆ, ਸਾਡੇ ਸੜਕ ਬੰਦ ਤੁਸੀਂ ਕੀਤੀ ਹੋਈਆਂ। ਲੋਕ ਕਹਿੰਦੇ ਤੁਸੀਂ ਦੁਖੀ ਕੀਤਾ ਪਿਆ, ਵਿਹਲੇ ਹੋ ਤੁਸੀਂ ਜੀ।
ਵੇਖੋ ਜੀ, ਜਿਹੜੇ ਆਮ ਲੋਕ ਨੇ ਉਹ ਲੜਨਾ ਚਾਹੁੰਦੇ ਨੇ, ਆਮ ਲੋਕ ਲੜ ਰਹੇ ਨੇ। ਆਹ ਆਮ ਲੋਕ ਹੀ ਅੱਜ ਸਾਡਾ ਸਮਾਣੇ ਤੋਂ ਜਾਮ ਲੱਗਿਆ ਪਿਆ ਇੱਥੋਂ ਤੱਕ, ਇਹ ਆਮ ਲੋਕ ਹੀ ਆ ਰਹੇ ਨੇ। ਉਹ ਜਿਹੜੇ ਮਾੜੇ ਮੋਟੇ ਕਿਤੇ ਇੱਕਾ ਦੁੱਕਾ ਜਿਹੜੇ ਕਿਤੇ ਜਿਹੜੇ MLA ਦੀਆਂ ਝੋਲੀਆਂ 'ਚ ਬਹਿੰਦੇ ਨੇ ਲੋਕ, ਸਿਆਸਤ ਦੀ ਝੋਲੀ 'ਚ ਬਹਿੰਦੇ ਨੇ, ਉਹ ਇੱਕਾ ਦੁੱਕਾ ਲੋਕ ਨੇ ਤੇ ਉਹ ਮੀਡੀਆ ਕਈ ਵਾਰ ਚੁੱਕ ਕੇ ਉਹਨਾਂ ਨੂੰ ਦਿਖਾ ਦਿੰਦੇ ਨੇ। ਲੇਕਿਨ ਪੂਰੇ ਪੰਜਾਬ ਦੇ ਲੋਕ ਸਾਡੇ ਨਾਲ ਨੇ, ਪੂਰੇ ਪੰਜਾਬ ਦਾ ਸਾਨੂੰ ਸਮਰਥਨ ਹੈ ਤੇ ਅਸੀਂ ਪੂਰੇ ਪੰਜਾਬ ਦਾ ਧੰਨਵਾਦ ਕਰਦੇ ਹਾਂ।
ਲੱਗਦਾ ਵੀ ਜੜ੍ਹਾਂ ਹਿੱਲਣਗੀਆਂ ਅੱਜ ਦੇ ਇਸ ਇਕੱਠ ਦੇ ਨਾਲ ਜੀ?
ਬਿਲਕੁਲ ਹਿੱਲਣਗੀਆਂ ਜੀ। ਜਿਵੇਂ ਅਸੀਂ 13 ਮਹੀਨੇ ਦਿੱਲੀ ਬਹਿ ਕੇ ਆਪਦੇ ਤਿੰਨੇ ਕਾਨੂੰਨ ਕਾਲੇ ਰੱਦ ਕਰਾ ਕੇ ਆਏ ਸੀ, ਹੁਣ ਵੀ ਅਸੀਂ ਇਹਨਾਂ ਦੇ ਕੀਤੇ ਹੋਏ ਵਾਅਦੇ, ਕੋਈ ਮੰਗਾਂ ਨਹੀਂ, ਕੋਈ ਅਸੀਂ ਹੋਰ ਕੁਝ ਨਹੀਂ ਮੰਗਦੇ। ਸਰਕਾਰਾਂ ਦੇ ਕੀਤੇ ਹੋਏ ਵਾਅਦੇ ਅਸੀਂ ਪੂਰੇ ਕਰਾਉਣ ਵਾਸਤੇ ਬੈਠੇ ਹਾਂ ਤੇ ਉਹ ਪੂਰੇ ਕਰਾ ਕੇ ਅਸੀਂ ਆਪਣੇ ਘਰਾਂ ਨੂੰ ਜਾਵਾਂਗੇ।
ਕਿੱਥੋਂ ਆਏ ਜੀ?
ਮੈਂ ਰਣਜੀਤ ਸਿੰਘ ਸਬਾਜਪੁਰ, ਜ਼ਿਲ੍ਹਾ ਪ੍ਰਧਾਨ ਪਟਿਆਲਾ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ।
ਕਿੰਨੇ ਕਿੱਲਿਆਂ ਦੀ ਖੇਤੀ ਕਰਦੇ ਹੋ ਜੀ?
ਮੇਰੇ ਕੋਲੇ ਕਿੱਲਿਆਂ ਦਾ ਤਾਂ ਮਤਲਬ ਕੋਈ ਹੈ ਨਹੀਂ, ਬਿੱਘਿਆਂ ਦਾ ਮਾਲਕ ਆ ਮੈਂ।
ਅੱਛਾ ਜੀ। ਅੱਛਾ ਜੀ, ਤੇ ਫੇਰ ਵੀ ਆ ਕੇ ਬਹੁਤ ਲੋਕ ਤਾਂ ਕਹਿੰਦੇ ਇਹ ਤਾਂ ਜੀ ਵੱਡੇ ਵੱਡੇ ਕਿਸਾਨ ਆ ਆਪਣੀਆਂ ਜ਼ਮੀਨਾਂ ਬਚਾਉਣ ਨੂੰ, ਵੀ ਛੋਟਿਆਂ ਨੂੰ ਤਾਂ ਪੁੱਛਦੇ ਨਹੀਂ, ਇਹ ਗੱਲਾਂ ਆਉਂਦੀਆਂ।
ਹਾਂ, ਮੇਰੇ ਕੋਲ ਨਹੀਂ, ਅਸਲ 'ਚ ਗੱਲ ਇਹ ਨਹੀਂ ਹੈਗੀ, ਗੱਲ ਸਾਡੀ ਸਮਝ ਦੀ ਆ ਵੀ ਤੁਹਾਡੀ ਸਮਝ ਕੀ ਆ।
ਹਾਂਜੀ, ਹਾਂ
ਮੈਨੂੰ 7 ਵਿੱਘਿਆਂ ਵਾਲਿਆਂ ਨੂੰ ਜਾਂ 8 ਵਿੱਘਿਆਂ ਵਾਲਿਆਂ ਨੂੰ ਮੇਰੇ ਸਰਜੀਤ ਸਿੰਘ ਫੂਲ ਜਿਹੜਾ ਸਾਡਾ ਸੂਬੇ ਦਾ ਚੇਅਰਮੈਨ ਆ, ਮੈਨੂੰ ਜ਼ਿਲ੍ਹੇ ਦਾ ਪ੍ਰਧਾਨ ਬਣਾਇਆ।
ਜੀ ਜੀ
ਉਹ ਇਸ ਲਈ ਨਹੀਂ ਬਣਾਇਆ ਵੀ ਕਿ ਵੀ ਮੈਂ ਵੱਧ ਜ਼ਮੀਨ ਵਾਲਾ ਜਾਂ ਮੈਂ ਘੱਟ ਜ਼ਮੀਨ ਵਾਲਾ। ਉਸ ਨੇ ਮੇਰੀ ਕੁਆਲਿਟੀ, ਮੇਰੀ ਔਕਾਤ, ਮੇਰੀ ਸਮਝ ਦੇ ਮੁਤਾਬਕ ਮੈਨੂੰ ਜ਼ਿਲ੍ਹੇ ਦੀ ਪ੍ਰਧਾਨਗੀ ਦਿੱਤੀ ਹੈ। ਤੇ ਅੱਜ ਅਸੀਂ ਇੱਥੇ 11 ਮਹੀਨੇ ਤੋਂ ਮੇਰੀ ਇੱਥੇ ਡਿਊਟੀ ਲੱਗੀ ਹੋਈ ਆ ਖਨੌਰੀ ਬਾਰਡਰ ਤੇ।
ਠੀਕ ਹੈ ਜੀ।
ਅਸੀਂ 11 ਮਹੀਨੇ ਤੋਂ ਇੱਥੇ ਪ੍ਰੋਪਰ ਬੈਠੇ ਆ ਤੇ ਅੱਜ ਵੀ ਜਿਹੜਾ ਸਾਡਾ ਘੋਲ ਆ ਉਹ ਸਿਖਰ ਤੇ ਪਹੁੰਚਿਆ ਹੋਇਆ। ਤੇ ਸਾਡੇ ਜਿਹੜੇ ਜਗਜੀਤ ਸਿੰਘ ਡੱਲੇਵਾਲ ਜੀ ਨੇ ਮਰਨ ਵਰਤ ਤੇ ਬੈਠੇ ਆ, ਅੱਜ ਮੇਰਾ ਖਿਆਲ 40ਵਾਂ ਦਿਨ ਉਹਨਾਂ ਦਾ ਹੋ ਗਿਆ ਤੇ ਉਹ ਬਿਲਕੁਲ ਅਡੋਲ ਨੇ, ਬਿਲਕੁਲ ਡੋਲੇ ਹੋਏ ਨੇ। ਤੇ ਉਹਨਾਂ ਦੀ ਮਨ ਦੀ ਜਿਹੜੀ ਇੱਛਾ ਸੀ,
ਹਾਂਜੀ,
ਉਹਨਾਂ ਦੀ ਇਹ ਸੀ ਕਿ ਲੋਕ ਮੇਰੇ ਦਰਸ਼ਨ ਕਰਨ ਨਾ ਆਉਣ, ਮੈਂ ਲੋਕਾਂ ਦੇ ਦਰਸ਼ਨ ਕਰਨੇ ਆ। ਇਸ ਕਰਕੇ ਉਹਨਾਂ ਨੇ ਅੱਜ ਦੀ ਜਿਹੜੀ ਤਰੀਕ ਹੈ ਇਹ ਰਖਵਾਈ ਸੀ ਵੀ ਮੈਂ 4 ਤਰੀਕ ਤੱਕ ਕੁਛ ਹੱਦ ਤੱਕ ਬੋਲਦਾ ਰਹੂੰਗਾ ਤੇ ਜੇ ਕੋਸ਼ਿਸ਼ ਮੈਂ ਕਰੂੰਗਾ ਕਿ ਵੀ ਮੈਂ ਬੋਲਾਂ, ਪਰ ਫੇਰ ਵੀ ਜਿੰਨੀ ਮੇਰੇ 'ਚ ਸ਼ਕਤੀ ਹੋਊਗੀ ਅੰਦਰੋਂ ਮਿਲੂਗੀ ਤੇ ਉਹਦੇ ਮੁਤਾਬਕ ਮੈਂ ਆਪਦੀ ਗੱਲ ਆ ਜਿਹੜੀ ਲੋਕਾਂ 'ਚ ਜ਼ਰੂਰ ਰੱਖੂੰਗਾ।
ਜੀ। ਤੇ ਲੱਗਦਾ ਵੀ ਅੱਜ ਲੋਕਾਂ ਨੇ, ਜਿਵੇਂ ਡੱਲੇਵਾਲ ਸਾਹਿਬ ਨੇ ਕਿਹਾ ਵੀ ਮੈਂ ਦਰਸ਼ਨ ਕਰਨੇ ਚਾਹੁੰਦਾ, ਤੇ ਅੱਜ ਲੋਕਾਂ ਨੇ ਫਿਰ ਉਹਨਾਂ ਸ਼ਬਦਾਂ ਦੇ ਉੱਤੇ ਪੂਰੇ ਫੁੱਲ ਪਾਏ ਆ।
ਪੂਰੇ ਫੁੱਲ ਨਹੀਂ, ਉਹ ਅਗਾਂਹ ਵੱਧ ਕੇ ਪਾਏ ਆ ਕਿ ਇੱਕ ਬੰਦਾ ਮਰਨ ਵਰਤ ਤੇ ਬੈਠਿਆ ਤੇ ਜਿਹਦੀ ਹਾਲਤ ਇੰਨੀ ਡਾਊਨ ਹੋ ਚੁੱਕੀ, ਨਿਗਰ ਚੁੱਕੀ ਵੀ ਉਹ ਬੋਲਣ ਜੋਗਾ ਵੀ ਨਹੀਂ ਹੈਗਾ, ਤੇ ਉਹ ਇਸ ਗੱਲ ਤੇ ਅੱਜ ਵੀ ਦ੍ਰਿੜ ਆ ਕਿ ਮੈਨੂੰ ਆਪਦੀ ਮੌਤ ਨਾਲੋਂ ਆਉਣ ਵਾਲਾ ਜਿਹੜਾ ਸਾਡੇ ਪਰਿਵਾਰਾਂ ਦਾ, ਸਾਡੇ ਬੱਚਿਆਂ ਦਾ, ਸਾਡੇ ਪੰਜਾਬੀ ਦਾ, ਪੰਜਾਬੀਅਤ ਦਾ ਭਵਿੱਖ ਹੈ, ਉਹ ਨਾ ਕਿਤੇ ਮਰੇ। ਕਿਉਂਕਿ ਉਹਨੇ ਸੁਪਰੀਮ ਕੋਰਟ ਨੂੰ ਵੀ ਸਵਾਲ ਕੀਤਾ ਵੀ ਮੇਰੀ ਮੌਤ ਦਾ ਤੁਸੀਂ ਇੰਨਾ ਖਿਆਲ ਰੱਖਦੇ ਹੋ ਤੇ ਜਿਹੜਾ ਪਹਿਲਾਂ 4 ਲੱਖ ਕਿਸਾਨ ਜਿਹੜਾ ਮਰ ਚੁੱਕਿਆ ਤੇ ਉਹਨਾਂ ਬਾਰੇ ਤੁਸੀਂ ਕੀ ਸੋਚਿਆ? ਆਉਣ ਵਾਲਾ ਭਵਿੱਖ ਆ ਜਿਹੜਾ ਸਾਡੇ ਕਿਸਾਨਾਂ ਦਾ, ਉਹ ਅੱਜ ਵੀ ਆਤਮ ਹੱਤਿਆ ਕਰ ਰਿਹਾ, ਮਜ਼ਦੂਰ ਕਰ ਰਿਹਾ, ਇੱਥੋਂ ਦੇ ਛੋਟੇ ਦੁਕਾਨਦਾਰ ਕਰ ਰਿਹਾ। ਤਰ੍ਹਾਂ ਤਰ੍ਹਾਂ ਦੇ ਕਾਨੂੰਨ ਨੇ ਜਿਹੜੇ ਇਹਨਾਂ ਨੇ ਕਾਰਪੋਰੇਟਾਂ ਦੇ ਹੱਕ 'ਚ ਆਮ ਜਨਤਾ ਦੇ ਖਿਲਾਫ ਜਿਹੜੇ ਲੈ ਕੇ ਆਏ ਹੋਏ ਆ। ਮੌਕੇ ਦੇ ਮੁਤਾਬਕ ਇਹ ਕਾਨੂੰਨ ਕੱਢ ਲੈਂਦੇ ਆ ਹਰੇਕ ਦੇ ਖਿਲਾਫ ਜਿੱਥੇ ਲੋੜ ਪੈਂਦੀ ਆ। ਜਿੱਥੇ ਇਹਨਾਂ ਨੂੰ ਹਜੇ ਲੋੜ ਨਹੀਂ, ਹਜੇ ਇਹਨਾਂ ਕੋਲੇ ਉਸ ਚੀਜ਼ ਦਾ ਬੱਦਲ ਨਹੀਂ, ਉਹ ਕਾਨੂੰਨ ਇਹਨਾਂ ਨੇ ਹਜੇ ਬੰਦ ਡੱਬਿਆਂ 'ਚ ਪਾ ਕੇ ਰੱਖੇ ਹੋਏ ਆ। ਹੌਲੀ ਹੌਲੀ ਆ ਜਿਹੜੇ ਉਹ ਇਹਨਾਂ ਨੇ ਕੱਢ ਲੈਣੇ ਆ ਸਾਰੇ ਕਾਨੂੰਨ ਸਾਡੇ ਖਿਲਾਫ ਨੇ ਜਿਹੜੇ। ਪਰ ਇਹ ਪੰਜਾਬ ਦੀ ਧਰਤੀ ਆ ਤੇ ਇਹਦੇ 'ਚ ਪੰਜਾਬ ਦੇ ਜਿਹੜੇ ਜਾਏ ਆ, ਇਹ ਮੋਦੀ ਦੇ ਇਹਨਾਂ ਦਾ ਜਿਹੜਾ ਹੱਥ ਠੋਕਾ ਸਾਡਾ ਭਗਵੰਤ ਮਾਨ ਆ, ਜਿਹੜਾ ਪਹਿਲਾਂ ਤੁਸੀਂ ਸਾਥੀ ਨੂੰ ਸਵਾਲ ਕਰ ਰਹੇ ਸੀ, ਉਹ ਸਿਰਫ ਲੋਕਾਂ ਤੋਂ ਵੋਟਾਂ ਲੈਣ ਵਾਸਤੇ ਲੋਕਾਂ ਦਾ।
ਲੋਕਾਂ ਨੇ ਇੱਕ ਗੱਲ ਕਹੀ, ਕਹਿੰਦੇ ਜੁਰਤ ਦਿਖਾਤੀ ਜੀ ਭਗਵੰਤ ਮਾਨ ਨੇ, ਪੋਸਟਾਂ ਪਾ ਰਹੇ ਜੀ ਭਗਵੰਤ ਮਾਨ ਤੇ ਜਿੰਨੇ ਵੀ ਸਮਰਥਕ ਨੇ ਜੀ ਪੋਸਟਾਂ ਪਾ ਰਹੇ, ਕਹਿੰਦੇ ਆਹ ਹੁੰਦੀ ਜੁਰਤ, ਇਹ ਆ ਸਾਡਾ ਪੰਜਾਬ ਦਾ ਮੁੱਖ ਮੰਤਰੀ ਜੀ ਨੇ ਜੁਰਤ ਦਿਖਾਈ।
ਹਾਂ, ਸੱਚੀ ਮੁੱਚੀ ਅਸੀਂ ਜਾਣਦੇ ਹਾਂ ਕਿ ਇਹਦੀ ਜ਼ਰੂਰਤ ਇਹ ਵੀ ਸੀ ਵੀ 26 ਤਰੀਕ ਨੂੰ ਸਾਡੇ ਕਿਸਾਨ ਆਗੂ ਨੂੰ ਮਰਨ ਵਰਤ ਤੇ ਬੈਠਣ ਤੋਂ ਪਹਿਲਾਂ ਹੀ ਰਾਤ ਨੂੰ ਚੱਕ ਲਿਆ, ਹੁਣ ਕਿਉਂ ਨਹੀਂ ਚੱਕ ਲੈਂਦਾ? ਤੇ ਜ਼ਰੂਰਤ ਤਾਂ ਹੁਣ ਦੇਖਾਂਗੇ ਨਾ, ਦਿਖਾਵੇ ਉੱਤੋਂ ਚੱਕ ਕੇ।
ਇੱਕ ਗੱਲ ਇਹ ਵੀ ਆ ਰਹੀ ਹੈ ਜੀ, ਕਹਿੰਦੇ ਉਹ ਕਹਿੰਦਾ ਜੀ ਵੀ ਸਾਡੇ ਪੰਜਾਬ ਦਾ ਵਾਸੀ ਹੋਵੇ ਵੀ ਅਸੀਂ ਇਹਨੂੰ ਆਏ ਜ਼ਬਰਦਸਤੀ ਨਹੀਂ ਚੱਕ ਸਕਦੇ। ਦੂਜੇ ਪਾਸੇ ਕਹਿੰਦੇ ਅਧਿਆਪਕ ਭਗਵੰਤ ਮਾਨ ਹੋਰਾਂ ਦੀ ਰਿਹਾਇਸ਼ ਦੇ ਕੋਲ ਬੈਠੇ ਸੀ, ਉਹ ਜ਼ੋਰ ਧੱਕੇ ਨਾਲੇ ਚੱਕਦੇ, ਉਹਦੇ ਘੰਟੇ ਬਾਅਦ ਹੀ ਪੁਲਿਸ ਨੇ।
ਦੇਖੋ ਜੀ, ਚੱਕਣਾ ਚੁਕਾਉਣਾ ਇਹਦੇ ਵੱਸ ਦਾ ਰੋਗ ਨਹੀਂ। ਉੱਪਰੋਂ ਹਾਈ ਕਮਾਂਡ ਆ ਜਿਹੜਾ ਇਹਦਾ ਸੈਂਟਰ ਆ, ਜਿਹਦੇ ਪਿੱਛੇ RSS Nagpur ਤੋਂ ਸਰਕਾਰਾਂ ਚੱਲਦੀਆਂ ਨੇ, ਉਹ ਉਹਨਾਂ ਨੇ ਕਰਾਉਣਾ, ਧੱਕਾ ਕਰਾਉਣਾ ਤਾਂ ਵੀ ਉਹਨਾਂ ਨੇ ਕਰਾਉਣਾ, ਸੁਲ੍ਹਾ ਨਾਲ ਚੁਕਾਉਣਾ ਤਾਂ ਵੀ ਉਹਨਾਂ ਨੇ ਚੁਕਾਉਣਾ। ਪਰ ਇਹ ਇਸ ਕਰਕੇ ਨਹੀਂ ਜਾਣੀ ਚੱਕ ਰਿਹਾ ਕਿ ਅਸੀਂ ਲੋਕ ਉਰੇ ਵੇਸਲੇ ਬੈਠੇ ਹਾਂ, ਅਸੀਂ ਜਾਗਦੇ ਹਾਂ, ਸਾਰੀ ਸਾਰੀ ਰਾਤ ਪਹਿਰਾ ਲੱਗਦਾ, ਬੰਦਾ ਖਾਲੀ ਨਹੀਂ ਉੱਤੇ ਦੀ ਲੰਘ ਸਕਦਾ। ਤੁਸੀਂ ਜਾਵੋਗੇ ਉੱਥੇ ਮੋਰਚੇ ਦੇ ਵਿੱਚ ਤੇ ਹਾਂ, ਜੇ ਉੱਤੇ ਚੱਕ ਲੂਗਾ, ਕਿਵੇਂ ਚੱਕ ਲੂਗਾ ਹੁਣ ਭਲਾ?
ਜਾਂਦੇ ਰਹਿੰਦੇ ਅਸੀਂ।
ਤੇ ਹੁਣ ਉਹਨੂੰ ਚੱਕਣ ਵਾਸਤੇ ਇਹਨਾਂ ਨੂੰ ਪਤਾ ਨਹੀਂ ਸੈਂਕੜੇ ਲੋਕਾਂ ਨੂੰ ਕਿਵੇਂ ਮਾਰਨਾ ਪਊਗਾ, ਫੇਰ ਉਹਦੀ ਲਾਸ਼ ਜਿਹੜੀ ਲੈ ਕੇ ਆ ਸਕਦਾ। ਨਹੀਂ ਇਹਨੂੰ ਨਾ ਜਿਉਂਦਾ ਤੇ ਨਾ ਮੁਰਦਾ, ਇਹਨੂੰ ਬਿਲਕੁਲ ਨਹੀਂ ਉਹ ਮਿਲੂਗਾ। ਸਾਡਾ ਆਗੂ ਉਹ ਲੋਕਾਂ ਦਾ ਆਗੂ ਆ, ਹੁਣ ਕਿਸੇ ਦਾ ਨਹੀਂ ਰਿਹਾ, ਨਾ ਉਹ ਕਿਸੇ ਜਥੇਬੰਦੀ ਦਾ ਰਿਹਾ, ਨਾ ਕਿਸੇ ਇਲਾਕੇ ਦਾ ਰਿਹਾ ਤੇ ਨਾ ਕਿਸੇ ਪਿੰਡ ਦਾ ਰਿਹਾ। ਉਹ ਹੁਣ ਸਾਡਾ ਜਿਹੜਾ ਦੋਨੇ ਮੋਰਚੇ ਨੇ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ, ਜਿਹਦੇ 'ਚ ਸੈਂਕੜੇ ਜਥੇਬੰਦੀਆਂ ਕੰਮ ਕਰ ਰਹੀਆਂ ਨੇ, ਅੱਜ ਉਹ ਉਹਨਾਂ ਦਾ ਆਗੂ ਆ ਜਥੇਬੰਦੀਆਂ ਦਾ। ਤੇ ਇਸ ਕਰਕੇ ਇਹ ਭੁਲੇਖਾ ਜਾਣੀ ਲੋਕਾਂ ਨੂੰ ਪਾਉਂਦੇ ਆ ਵੀ ਸਾਡਾ ਭਗਵੰਤ ਮਾਨ ਜਿਹੜਾ ਅੱਜ ਇਹ ਕਹਿ ਰਿਹਾ, ਉਹ ਆਪਦੇ ਘਰ ਦੇ ਬਾਹਰ ਮੂਹਰੇ ਜਿਹੜੇ ਟੀਚਰ ਬੈਠੇ ਆ ਭੁੱਖ ਮਰਨ ਵਰਤ ਤੇ, ਤੇ ਉਹਨਾਂ ਨੂੰ ਚੱਕ ਚੱਕ ਕੇ ਕਿਵੇਂ ਸੁੱਟ ਰਿਹਾ ਤੇ ਕਿਵੇਂ ਉਹਨਾਂ ਤੇ ਲਾਠੀ ਚਾਰਜ ਕਰਦੇ ਆ, ਕਿਵੇਂ ਉਹਨਾਂ ਤੇ ਉਹ ਕਰਦੇ ਆ।
ਜਿੱਥੇ ਲੋਕਾਂ ਨੇ ਇਕੱਠ ਦੇਖਿਆ ਉੱਥੇ ਮਤਲਬ ਕਿ ਵੋਟਾਂ ਕਰਕੇ ਚੁੱਪ ਕਰਕੇ, ਨਹੀਂ ਤਾਂ ਫਿਰ
ਉੱਥੇ ਇਹੀ ਮਜਬੂਰੀ ਆ, ਵੋਟਾਂ ਕਰਕੇ ਨਹੀਂ, ਇਹਦਾ ਜਿਹੜਾ ਨਤੀਜਾ ਉਹ ਇਹਨਾਂ ਦੇ ਖਿਲਾਫ ਭੁਗਤੂਗਾ। ਇਸ ਕਰਕੇ ਇਹ ਲੋਕਾਂ ਦੇ ਇਕੱਠ 'ਚ ਨਹੀਂ ਵੜਦੇ। ਸਾਡਾ ਜਿਹੜਾ ਇਕੱਠ ਅੱਜ ਦਾ, ਇਹ ਦੱਸ ਦੂਗਾ ਸੈਂਟਰ ਸਰਕਾਰ ਨੂੰ ਵੀ, ਪੰਜਾਬ ਸਰਕਾਰ ਨੂੰ ਵੀ ਤੇ ਉਹਨਾਂ ਲੋਕਾਂ ਨੂੰ ਵੀ ਜਿਹੜੇ ਇਹ ਕਹਿੰਦੇ ਸੀ ਕਿ ਜਿਹੜਾ ਧਰਨਾ ਇਹ 40 ਸਾਲ 50 ਸਾਲ ਬਾਅਦ ਲੱਗੂਗਾ, ਉਹਨਾਂ ਦੀਆਂ ਵੀ ਅੱਜ ਅੱਖਾਂ ਖੋਲ੍ਹ ਦੂਗਾ ਧਰਨਾ ਕਿ 40-50 ਸਾਲ ਪੰਜਾਬੀ ਨਹੀਂ ਉਡੀਕ ਸਕਦੇ, ਨਹੀਂ ਖੇਤ ਛੱਡ ਸਕਦੇ। ਕਿਉਂਕਿ ਖੇਤ ਨੇ, ਜੇ ਸਾਡੇ ਖੇਤ ਖੋਏ ਜਾਂਦੇ ਆ ਤਾਂ 100 ਕਿੱਲਿਆਂ ਦਾ ਮਾਲਕ ਵੀ ਥੈਲੀ ਆਟੇ ਦੀ ਲੈਣ ਮੌਲ ਦੇ ਵਿੱਚ ਜਾਊਗਾ ਤੇ ਉਹ ਆਪਦੀ ਕਣਕ 1 ਕਿੱਲੋ ਵੀ ਘਰ ਨਹੀਂ ਰੱਖ ਸਕਦਾ। ਜਿਹੜੇ ਐਕਟ ਬਣਾਏ ਹੋਏ ਆ ਇਹਨਾਂ ਨੇ, ਫੂਡ ਸੇਫਟੀ ਸਟੈਂਡਰਡ ਐਕਟ ਵਰਗੇ, ਪ੍ਰੋਟੈਕਸ਼ਨ ਆਫ ਵੈਂਡਰਸ ਵਰਗੇ ਜਿਹੜੇ ਐਕਟ ਬਣਾਏ ਆ, ਉਹਦੇ ਮੁਤਾਬਕ ਕੋਈ ਵੀ ਆਪਦੀ ਮੋਨੋਪੋਲੀ ਨਹੀਂ ਕਰ ਸਕਦਾ, ਆਪਦੀ ਚੀਜ਼ ਬਣਾ ਕੇ ਆਪ ਨਹੀਂ ਵੇਚ ਸਕਦਾ।
ਬਿਲਕੁਲ ਸਹੀ ਗੱਲ ਹੈ ਜੀ। ਕਿੱਥੋਂ ਆਏ ਤੁਸੀਂ ਜੀ?
ਸਹਿਜਪੁਰ ਤੋਂ ਆਏ।
ਹਾਂਜੀ, ਅੱਛਾ, ਕਦੋਂ ਦੇ ਆਏ ਹੋਏ ਹੋ?
ਸਹਿਜਪੁਰ ਤੋਂ।
ਆਉਂਦੇ ਹੀ ਰਹਿੰਦੇ ਅਸੀਂ ਤੇ ਧਰਨੇ।
ਅੱਛਾ, ਤੇ ਕਿਵੇਂ ਵੇਖਦੇ ਹੋ ਅੱਜ ਇਕੱਠ ਜੀ ਅੱਗੇ ਨਾਲੋਂ?
ਬਹੁਤ ਬਹੁਤ ਘੱਟ ਹੈ ਅੱਜ ਤਾਂ।
ਅੱਜ ਹਿੱਲੂਗੀਆਂ ਜੜ੍ਹਾਂ ਜੀ ਸਰਕਾਰ ਦੀਆਂ?
ਹਾਂ ਜੀ, ਹਾਂ।
ਠੀਕ ਹੈ, ਕੀ ਨਾਮ ਤੁਹਾਡਾ ਜੀ?
ਰਣਜੋਤ ਸਿੰਘ।
ਠੀਕ ਹੈ ਜੀ, ਬਹੁਤ ਧੰਨਵਾਦ ਜੀ। ਸੋ ਬਿਲਕੁਲ ਵੱਡਾ ਇਕੱਠ ਅੱਜ ਹੋਣ ਜਾ ਰਿਹਾ ਖਨੌਰੀ ਬਾਰਡਰ ਦੇ ਉੱਤੇ। ਤਸਵੀਰਾਂ ਇੱਕ ਵਾਰ ਫੇਰ ਦਿਖਾ ਦਈਏ ਰਸਤੇ ਦੀਆਂ। ਖਨੌਰੀ ਬਾਰਡਰ ਤੋਂ ਲਗਭਗ 7 ਕਿਲੋਮੀਟਰ ਪਹਿਲਾਂ, 5-7 ਕਿਲੋਮੀਟਰ ਪਹਿਲਾਂ ਇਹ ਤਸਵੀਰਾਂ ਨੇ। ਰਸਤੇ ਪੂਰੀ ਤਰ੍ਹਾਂ ਦੇ ਨਾਲ ਬਲੌਕ ਨੇ, ਜਾਮ ਨੇ। ਬੱਸਾਂ ਦੀਆਂ ਬੱਸਾਂ ਭਰ ਕੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਸਮਰਥਨ ਦੇਣ ਦੇ ਲਈ ਪੁੱਜ ਰਹੀਆਂ ਨੇ। ਸੋ ਤਸਵੀਰਾਂ ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ ਇਸ ਵਕਤ ਬੱਸਾਂ। ਬਾਈ ਜੀ, ਇਹ ਸਰਕਾਰੀ ਬੱਸਾਂ ਨਹੀਂ ਹੈਗੀਆਂ, ਉਹ ਸਰਕਾਰ ਦੀਆਂ ਰੈਲੀਆਂ ਵਾਂਗੂ ਬਾਈ ਜੀ ਬੱਸਾਂ ਤੋਰ ਲੀਆਂ, ਇਕੱਠ ਹੈ ਹੀ ਨਹੀਂ। ਇਹ ਦਿਹਾੜੀਆਂ ਵਾਲੇ ਬੰਦੇ ਨਹੀਂ ਹੈਗੇ। ਇਹ ਸਾਫ਼ ਤੌਰ ਤੇ ਸਰਕਾਰਾਂ ਵੇਖਣ, ਸਰਕਾਰਾਂ ਵੇਖਣ, ਇਹ ਦਿਹਾੜੀਆਂ ਵਾਲੇ ਨਹੀਂ ਹੈ। ਇਹ ਦਿਹਾੜੀਆਂ ਤੇ 5-500 ਰੁਪਇਆ ਦੇ ਕੇ ਲਿਆਂਦੇ ਹੋਏ ਲੋਕ ਨਹੀਂ ਨੇ। ਇਹ ਆਪ ਮੁਹਾਰੇ ਦੁਖੀ ਲੋਕ ਨੇ, ਸਰਕਾਰਾਂ ਦੇ ਸਤਾਏ ਹੋਏ ਲੋਕ ਨੇ। ਸੋ ਤਸਵੀਰਾਂ ਤੁਹਾਨੂੰ ਦਿਖਾ ਦਈਏ ਪਿੱਛੇ ਵੱਡਾ ਜਾਮ, ਵੱਡੇ ਇਕੱਠ, ਵੱਡੇ ਵੱਡੇ ਜਾਮ ਲੱਗ ਰਹੇ ਨੇ ਰਸਤਿਆਂ ਦੇ ਵਿੱਚ। ਉਹ ਇਹੀ ਹੈ ਵੀ ਸਰਕਾਰਾਂ ਦੇ ਸਤਾਏ ਹੋਏ ਲੋਕ, ਦੁਖੀ ਲੋਕ ਅੱਜ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਸਮਰਥਨ ਦੇਣ ਦੇ ਲਈ ਪਹੁੰਚ ਰਹੇ ਨੇ ਖਨੌਰੀ ਬਾਰਡਰ ਤੇ। ਇਹ 500 ਦਿਹਾੜੀਆਂ ਵਾਲੇ ਲੋਕ ਨਹੀਂ ਨੇ, ਇਹ ਲੋਕ ਆਮ ਲੋਕ ਨੇ, ਇਹ ਕਿਸਾਨ ਹੈ ਪੰਜਾਬ ਦਾ। ਤੇ ਅੱਜ ਪੰਜਾਬ ਦਾ ਕਿਸਾਨ ਖੇਤਾਂ ਦੀ ਬਜਾਏ ਸੜਕਾਂ ਤੇ ਹੈ, ਜਿਸ ਦਾ ਕਾਰਨ ਸਰਕਾਰਾਂ ਨੇ। ਮਨਵਿੰਦਰ ਸਿੰਘ ਟਿਵਾਣਾ ਦੇ ਨਾਲ ਜਗਦੀਪ ਸਿੰਘ ਥਲੀ, Punjabi lok channel.